ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ live tej channel. ਅੱਜ ਅਸੀਂ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਦੇ ਬਾਹਰ ਮੌਜੂਦ ਹਾਂ ਔਰ ਸੰਗਤਾਂ ਦਾ ਜਿਸ ਤਰ੍ਹਾਂ ਕਿ ਤੁਸੀਂ ਇਕੱਠ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਬਾਹਰ, ਜਿਸ ਤਰ੍ਹਾਂ ਕਿ ਸੰਗਤਾਂ ਇੱਥੇ ਆ ਕੇ ਚੁਪਹਿਰਾ ਕੱਢਦੀਆਂ ਹਨ, ਅਰਦਾਸ ਬੇਨਤੀ ਕਰਦੀਆਂ ਹਨ ਔਰ ਬਹੁਤ ਜ਼ਿਆਦਾ ਜਿਸ ਤਰ੍ਹਾਂ ਕਿ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਤੁਸੀਂ ਇਕੱਠ ਗੁਰਦੁਆਰਾ ਸਾਹਿਬ ਦੇ ਬਾਹਰ ਦੇਖ ਸਕਦੇ ਹੋ। ਉਹ ਸੇਵਾਦਾਰਾਂ ਵੱਲੋਂ ਜਿਸ ਤਰ੍ਹਾਂ ਕਿ ਸੇਵਾ ਵੀ ਕੀਤੀ ਜਾ ਰਹੀ ਹੈ, ਉਹ ਸੰਗਤਾਂ ਨੂੰ ਜਿਸ ਤਰ੍ਹਾਂ ਕਿ ਪੱਖੀ ਝੱਲ ਕੇ ਗਰਮੀ ਤੋਂ ਰਾਹਤ ਵੀ ਦਿੱਤੀ ਜਾ ਰਹੀ ਹੈ। ਔਰ ਅਸੀਂ ਤੁਹਾਨੂੰ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਦੇ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੰਮ੍ਰਿਤਸਰ ਦੇ ਬਾਹਰੋਂ ਵੀ, ਨਜ਼ਦੀਕੀ ਪਿੰਡਾਂ ਤੋਂ ਵੀ ਅਤੇ ਹਰ ਜ਼ਿਲ੍ਹਿਆਂ, ਪੰਜਾਬ ਦੇ ਹਰ ਜ਼ਿਲ੍ਹਿਆਂ ਤੋਂ ਵੀ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹਨ, ਅਰਦਾਸ ਬੇਨਤੀ ਕਰਦੀਆਂ ਹਨ। ਔਰ ਅਸੀਂ ਤੁਹਾਨੂੰ ਸੰਗਤਾਂ ਦਾ ਜਿਸ ਤਰ੍ਹਾਂ ਕਿ ਤੁਹਾਨੂੰ ਇੱਥੇ ਕਾਫੀ ਸੰਗਤਾਂ ਦੀਆਂ ਜਿਸ ਤਰ੍ਹਾਂ ਕਿ ਰੌਣਕਾਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਦਿਖਾ ਰਹੇ ਹਾਂ ਤੇ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ ਸੰਗਤਾਂ ਦੇ ਨਾਲ। ਆਓ ਅਸੀਂ ਜਿਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਤੁਹਾਨੂੰ ਅਲੱਗ-ਅਲੱਗ ਜਿਸ ਤਰ੍ਹਾਂ ਕਿ ਸੰਗਤਾਂ ਵੱਲੋਂ ਜਿਸ ਤਰ੍ਹਾਂ ਕਿ langar ਲਗਾਏ ਗਏ ਨੇ ਔਰ ਇੱਕ ਹੋਰ ਅਸੀਂ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਕਿ ਸੇਵਾਦਾਰਾਂ ਵੱਲੋਂ ਜਿਸ ਤਰ੍ਹਾਂ ਕਿ ਇੱਕ ਆਈਸਕ੍ਰੀਮ ਦਾ ਵੀ langar ਲਗਾਇਆ ਗਿਆ। ਹਾਂਜੀ ਵੀਰੇ, ਕੀ ਨਾਮ ਕੀ ਆਪਣਾ ਤੇ ਕਿਹੜਾ ਪਿੰਡ ਜੇ? ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਅੱਜ ਆਈਸਕ੍ਰੀਮ ਲਗਾਈ ਜਾ ਰਹੀ ਹੈ, ਹਰ ਸਾਲ ਲਾਉਂਦੇ ਜਾਂ ਪਹਿਲੀ ਵਾਰ ਲਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣਾ ਨਾਮ ਬਲਜੋਤ ਸਿੰਘ ਹੈ ਤੇ ਆਪਣਾ ਏਰੀਆ ਜਿਹੜਾ ਬਟਾਲਾ ਵਾਲੀ ਸਾਈਡ ਤੋਂ ਆ ਤੇ ਸਾਰੇ ਵੀਰ ਜਿਹੜੇ ਆ ਪਿਛਲੇ ਕੋਈ 2 ਕਿ 3 ਮਹੀਨਿਆਂ ਤੋਂ ਜਿਹੜੇ ਆਪਾਂ ਇਹ langar ਦੀ ਸੇਵਾ ਜਿਹੜੇ ਬਾਬਾ ਦੀਪ ਸਿੰਘ ਜੀ ਸਾਡੇ ਕੋਲ ਲੈ ਰਹੇ ਨੇ। ਹਾਂਜੀ, ਤੇ ਸਾਰੇ ਵੀਰ ਜਿਹੜੇ ਆ ਸਹਿਯੋਗ ਕਰਦੇ ਨੇ ਤੇ ਪਹਿਲਾਂ ਆਪਾਂ ਬਟਾਲੇ ਦਾ ਆਈਸਕ੍ਰੀਮ ਲਿਆਉਂਦੇ ਹਾਂ ਤੇ ਐਨਕੀ ਜਿਹੜੀ ਆ ਉਹ ਇੱਥੇ ਅੰਮ੍ਰਿਤਸਰ ਤੋਂ ਲਈ ਆ ਤੇ 2-3 ਮਹੀਨੇ ਹੋ ਗਏ ਸਾਨੂੰ ਲਗਾਤਾਰ ਜਿਹੜਾ ਇਹ langar ਜਿਹੜੇ ਚੱਲ ਰਹੇ ਨੇ।
ਔਰ ਜਿਸ ਤਰ੍ਹਾਂ 2-3 ਮਹੀਨਿਆਂ ਤੋਂ ਤੁਸੀਂ langar ਲਗਾ ਰਹੇ ਹੋ, ਆਈਸਕ੍ਰੀਮ ਦਾ ਲਗਾ ਰਹੇ ਹੋ?
ਹਾਂਜੀ, ਜਿਹੜਾ ਪਹਿਲਾਂ ਜਦੋਂ langar ਦੀ ਸ਼ੁਰੂਆਤ ਹੋਈ ਸੀ, ਉਦੋਂ ਆਪਾਂ ਫਰੂਟ ਚਾਟ ਦੇ langar ਲੱਗਦੇ ਸੀ। ਉਸ ਤੋਂ ਬਾਅਦ ਜਦੋਂ ਗਰਮੀ ਦਾ ਮੌਸਮ ਜਿਹੜਾ ਵੱਧ ਗਿਆ ਤੇ ਫਿਰ ਵੀਰਾਂ ਦੀ ਸਲਾਹ ਬਣੀ ਕਿ ਜਿਹੜਾ ਵਾ ਆਈਸਕ੍ਰੀਮ ਦਾ langar ਲਾਇਆ ਜਾਵੇ ਤੇ ਫਿਰ ਜੂਨ ਮਹੀਨੇ ਤੋਂ ਜਿਹੜਾ ਸੀ ਉਹ ਆਈਸਕ੍ਰੀਮ ਦਾ langar ਜਿਹੜੇ ਉਹ ਸ਼ੁਰੂ ਹੋ ਗਏ ਸਨ।
ਪਰ ਜਿਸ ਤਰ੍ਹਾਂ ਅੱਜ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰ langar ਲਗਾਉਂਦੇ ਹੋ, ਪਰ ਮਨ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਨਹੀਂ, ਬਹੁਤ ਵਧੀਆ ਫੀਲ ਹੁੰਦਾ ਹੈ ਕਿ ਜਿੱਦਾਂ ਕਿ ਜਿਹੜੇ ਸੇਵਾ ਕੀਤਾ ਜਿਹੜੇ ਆ ਆਪਣੇ ਮਨ ਨੂੰ ਜਿਹੜੀ ਉਹ ਸ਼ਾਂਤੀ ਮਿਲਦੀ ਹੈ, ਬਹੁਤ ਖੁਸ਼ੀ ਮਿਲਦੀ ਆ ਕਿ ਸੰਗਤਾਂ ਦੀ ਜਿਹੜੀ ਸੇਵਾ ਕਰਨ ਦਾ ਸਾਨੂੰ ਸੱਚੇ ਪਾਤਸ਼ਾਹ ਨੇ ਮੌਕਾ ਦਿੱਤਾ ਵਾ ਤੇ ਬਾਕੀ ਸਾਰੇ ਵੀਰ ਵੀ ਸਹਿਯੋਗ ਕਰਦੇ ਨੇ ਪੂਰਾ ਤੇ ਬਹੁਤ ਵਧੀਆ ਫੀਲ ਹੁੰਦਾ ਵਾ ਕਿ ਜਦੋਂ ਸੇਵਾ ਕਰਦੇ ਸਮੇਂ।
ਔਰ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਸੇਵਾ ਕੀਤੀ ਜਾਂਦੀ, ਕਿ ਤੁਹਾਡੇ ਵੱਲੋਂ ਅੱਗੇ ਵੀ ਸੇਵਾ ਕੀਤੀ ਜਾਏਗੀ?
ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨੇ ਤੇ ਉਹ ਆਪੇ ਸੇਵਾ ਸਾਡੇ ਕੋਲ ਲੈਣੀ ਏ ਤੇ ਵੇਖੋ ਕਿੰਨੇ ਚਿਰ ਦੀ ਸੇਵਾ ਜਿਹੜੀ ਬਾਬਾ ਦੀਪ ਸਿੰਘ ਜੀ ਨੇ ਸਾਡੇ ਲਿਖੀ ਆ ਤੇ ਕਿੰਨਾ ਚਿਰ ਉਹਨਾਂ ਨੇ ਸੇਵਾ ਲੈਣੀ ਏ।
ਆਓ ਅਸੀਂ ਤੁਹਾਨੂੰ ਜਿਸ ਤਰ੍ਹਾਂ ਇੱਥੋਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਨਾਲ ਹੋਰ ਵੀ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਅਸੀਂ ਸੇਵਾਦਾਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜਿਨ੍ਹਾਂ ਵੱਲੋਂ ਕਿ langar ਦੀ ਸੇਵਾ ਕੀਤੀ ਜਾ ਰਹੀ ਹੈ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕਿਹੜਾ ਪਿੰਡ ਜੇ?
ਹਰਜਿੰਦਰ ਸਿੰਘ ਭਾਜੀ ਨਾਮ, ਕਰਾਲੀਆਂ ਆਪਣਾ ਪਿੰਡ ਹੈ, ਜੱਸੜ ਤੇ ਕਰਾਲੀਆਂ ਵਾਹਿਗੁਰੂ ਸਾਂਝਾ langar ਚੱਲਣ ਡਿਆ ਬਾਬੇ ਦੀਪ ਸਿੰਘ ਜੀ ਵੱਲੋਂ।
ਜਿਸ ਤਰ੍ਹਾਂ ਤੁਹਾਡੇ ਵੱਲੋਂ ਅੱਜ ਕਾਹਦੀ ਸੇਵਾ ਕੀਤੀ ਜਾ ਰਹੀ?
ਅੱਜ ਕੋਲਡ ਡਰਿੰਕ ਦੀ ਸੇਵਾ ਕੀਤੀ ਜਾਂਦੀ। ਇਹ ਤੋਂ ਪਿਛਲੇ ਹਫਤੇ ਸਾਰਾ ਅਸੀਂ ਕੇਲਿਆਂ ਦੇ ਜੂਸ ਦਾ langar ਲਾਇਆ, ਉਸ ਤੋਂ ਪਿਛਲੇ ਹਫਤੇ ਛਬੀਲ ਲਾਈ ਸੀ।
3-4 ਮਹੀਨੇ ਤੋਂ ਮੈਂ ਲਗਾਤਾਰ ਆਉਣਾ, ਪਰ ਬਾਬੇ ਦੀਪ ਸਿੰਘ ਦੀ ਬਹੁਤ ਕਿਰਪਾ।
ਪਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ, ਜਿਸ ਤਰ੍ਹਾਂ ਤੁਸੀਂ ਸੇਵਾ ਪਹਿਲਾਂ ਵੀ ਕੀਤੀ ਤੇ ਹੁਣ ਵੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਨ ਤੁਹਾਡਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ। ਬਾਬੇ ਦੀਪ ਸਿੰਘ ਦੀ ਇੰਨੀ ਕਿਰਪਾ, ਬਹੁਤ ਮਨ ਨੂੰ ਸਕੂਨ ਮਿਲਦਾ ਸੇਵਾ ਕਰਕੇ। ਜਦੋਂ ਦੀ ਉਹਦੇ ਸੇਵਾ ਕਰਨ ਨੇ ਬਹੁਤ ਕੁਝ ਦੇਣ ਡਿਆ ਬਾਬਾ ਦੀਪ ਸਿੰਘ ਜੀ।
ਕਿੰਨੀ ਕੁ ਸੇਵਾ ਜਿਹੜੀ ਹੈ ਕਿ ਇਸ ਵਾਰ ਤੁਹਾਡੀ ਜਿਹੜੀ ਕੋਲਡ ਡਰਿੰਕ ਦੀ ਕੀਤੀ ਜਾ ਰਹੀ ਹੈ?
ਸਰ, ਇਸ ਵਾਰ ਘੱਟੋ ਘੱਟ 50-60 ਪੇਟੀਆਂ ਕੋਲਡ ਡਰਿੰਕ, ਕੋਈ 100 ਕੁ ਪੇਟੀ ਪਾਣੀ ਆ। ਮਹਾਰਾਜ ਕਿਰਪਾ ਕਰੇ ਤਾਂ ਵੱਧ ਤੋਂ ਵੱਧ langar ਦੇ ਹਰ ਵਾਰੀ ਹਿੱਸਾ ਪਾਉਣਗੇ। ਬਾਹਰੋਂ ਵੀ ਸਰ ਬਹੁਤ ਸੇਵਾ ਆ ਰਹੀ ਕੋਲਡ ਡਰਿੰਕ ਦੀ।
ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਤੁਹਾਡੇ ਵੱਲੋਂ ਅੱਜ ਸੇਵਾ ਕੀਤੀ ਜਾ ਰਹੀ ਹੈ?
ਇਸ ਮੇਰੇ ਵੱਲੋਂ ਨਹੀਂ, ਸਾਰੀ ਸੰਗਤ ਵੱਲੋਂ ਹੀ ਕੀਤੀ ਜਾ ਰਹੀ ਆ। ਯੰਗ ਮੁੰਡੇ ਰਲ ਕੇ ਸਾਰੇ ਪਿੰਡ ਜੱਸੜ ਤੇ ਸਾਰੇ ਸੇਵਾ ਰਲ ਕੇ ਕਰਨ ਡਏ ਆ। ਮੁੰਡਿਆਂ ਦਾ ਉਤਸ਼ਾਹ ਹੈ, ਸਾਰੇ ਬਾਬੇ ਦੇ ਚੁਪਹਿਰੇ ਤੇ ਆਉਂਦੇ ਆ ਤੇ ਨਾਲੇ ਇੱਕ langar ਦੀ ਸੇਵਾ ਕਰਦਾ ਤੇ ਇਦਾਂ ਹੀ ਹੁਣ ਐਰਕਾਂ ਆਣ ਕੇ ਤੇ ਛਬੀਲ ਦੀ ਇਹਦੇ।
ਤੁਸੀਂ ਇਸ ਵਾਰ ਪਹਿਲੀ ਵਾਰ ਚੁਪਹਿਰਾ ਤੇ ਆਪਣੀ ਹਾਜ਼ਰੀ ਭਰ ਰਹੇ ਹੋ ਕਿ ਜਾਂ ਪਹਿਲਾਂ ਵੀ ਆ ਚੁੱਕੇ?
ਪਹਿਲਾਂ ਪਹਿਲਾਂ ਬੜੀ ਵਾਰ ਆਏ।
ਸੇਵਾ ਤੁਹਾਡੇ ਵੱਲੋਂ ਪਹਿਲਾਂ ਵੀ ਕੀਤੀ ਜਾ ਰਹੀ ਕਿ ਇਸ ਵਾਰ ਕਰ ਰਹੇ ਹੋ?
ਪਹਿਲਾਂ ਕਰਾਲੀਆਂ ਦੇ ਮੁੰਡੇ ਨਾਲ ਆਉਂਦੇ ਸੀ, ਉਹਨਾਂ ਕਰਦੇ ਤੇ ਐਰਕਾਂ ਜੱਸੜਾਂ ਦੇ ਆ ਜੀ। ਐਸੇ ਤਰ੍ਹਾਂ ਹੀ ਮਤਲਬ ਸਾਰੇ ਜਿਵੇਂ ਜਿਵੇਂ ਮੁੰਡਿਆਂ ਦੇ ਸੱਜਣਤਾ ਹੀ ਆ, ਪ੍ਰੇਮ ਪਿਆਰ ਆ, ਸਾਰੇ ਇਕੱਠੇ NRI ਮੁੰਡੇ ਨਾਲ ਰਲ ਕੇ ਤੇ ਵੈਸੇ ਭੇਜ ਦਿੰਦੇ।
ਜਿਸ ਤਰ੍ਹਾਂ ਕਿ ਅਸੀਂ ਸੇਵਾਦਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਉਹਨਾਂ ਵੱਲੋਂ ਵੀ ਬੜਾ ਮਨ ਪ੍ਰਸੰਨ ਹੈ ਔਰ ਉਹਨਾਂ ਵੱਲੋਂ ਜਿਸ ਤਰ੍ਹਾਂ ਕਿ ਸੇਵਾ ਕੀਤੀ ਜਾ ਰਹੀ ਹੈ। ਆਓ ਅਸੀਂ ਸੰਗਤ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਵੀਰੇ, ਕੀ ਨਾਮ ਕੀ ਆਪਣਾ?
ਜਗਰਾਜ ਸਿੰਘ ਜੀ।
ਜਿਸ ਤਰ੍ਹਾਂ ਕਿ ਪਿੰਡ ਕਿਹੜਾ ਜੀ ਆਪਣਾ?
ਤਲਵੰਡੀ ਭਾਰਤ ਜੀ।
ਉਹ ਜਿਸ ਤਰ੍ਹਾਂ ਅੱਜ ਤੁਹਾਨੂੰ ਪਤਾ chupehra sahib ਦਾ ਪਾਠ ਜਿਹੜਾ ਅੱਜ ਹੋ ਰਿਹਾ ਹੈ, ਪਹਿਲਾਂ ਵੀ ਆਉਂਦੇ ਕਿ ਪਹਿਲੀ ਵਾਰ ਆਏ ਹੋ?
ਨਹੀਂ, ਪਹਿਲੀ ਵਾਰ ਹੀ ਆਇਆ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਬਹੁਤ।
ਜਿਸ ਤਰ੍ਹਾਂ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਸ ਤਰ੍ਹਾਂ ਅੱਜ ਤੁਸੀਂ chupehra sahib ਇੱਥੇ ਕੱਟਣ ਆਏ ਹੋ?
ਹਾਂਜੀ, ਮੈਂ ਮੈਸੇਜ ਇਹੋ ਹੀ ਦੇਣਾ ਚਾਹੁੰਦਾ ਹਾਂ ਜੀ, ਗੁਰੂ ਮਹਾਰਾਜ ਦਾ ਦਰਬਾਰ ਆ, ਦਰਸ਼ਨ ਕਰਨੇ ਜ਼ਰੂਰੀ ਆ। ਹਰ ਵਾਰੀ ਆਓ, ਸੰਡੇ ਨੂੰ chupehra sahib ਕੱਟਿਆ ਜਾਂਦਾ ਹੈ ਤੇ ਦਰਸ਼ਨ ਕਰਨ ਨੂੰ ਜ਼ਰੂਰ ਆਓ। ਸੰਗਤ ਨੇ ਬਹੁਤ ਸੇਵਾ ਕੀਤੀ ਹੁੰਦੀ ਆ ਲੰਗਰਾਂ ਦੇ ਵਿੱਚ, ਆਓ ਤੇ ਨਾਲ ਸਹਿਯੋਗ ਦਿਓ ਬਹੁਤ।
ਜਿਸ ਤਰ੍ਹਾਂ ਕਿ ਆਪਾਂ ਯੂਥ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦਾ ਆਖਣਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਓ ਤੇ ਗੁਰੂਆਂ ਦੇ ਜਿਸ ਤਰ੍ਹਾਂ ਕਿ ਦਰਸ਼ਨ ਕਰੋ ਤੇ ਤੁਸੀਂ ਆਪਣੀ ਹਾਜ਼ਰੀ ਭਰੋ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਅਸੀਂ ਅੰਮ੍ਰਿਤਸਰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਗੁਰਦੁਆਰਾ ਦੇ ਬਾਹਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਜਿਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਠੰਡੇ ਮਿੱਠੇ ਜਲ ਦੀ ਛਬੀਲ ਵੀ ਜਿਹੜੀ ਕਿ ਸੰਗਤਾਂ ਵੱਲੋਂ ਲਾਈ ਗਈ, ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਜਿਸ ਤਰ੍ਹਾਂ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਜਾਂਦੀ ਹੈ, ਕੀ ਹਰ ਹਫਤੇ ਜਿਹੜਾ chupehra sahib ਦਾ ਪਾਠ ਹੁੰਦਾ ਹੈ, ਉਦੋਂ ਲਾਈ ਜਾਂਦੀ ਜਾਂ ਪਹਿਲਾਂ ਵੀ ਲਾਈ ਜਾਂਦੀ ਹੈ?
ਵਾਹਿਗੁਰੂ ਜੀ, ਇਹ ਹਰ ਹਫਤੇ ਐਤਵਾਰ ਦੇ ਐਤਵਾਰ ਚੁਪਹਿਰੇ ਸਾਹਿਬ ਵੇਲੇ ਛਬੀਲ ਦੇ, ਠੰਡੇ ਮਿੱਠੇ ਛਬੀਲ ਦਾ langar ਜਿਹੜਾ ਲਾਇਆ ਜਾਂਦਾ, ਹਰ ਐਤਵਾਰ ਲਾਇਆ ਜਾਂਦਾ ਵਾ। ਸਮੂਹ ਸੰਗਤ ਵੱਲੋਂ ਲਾਇਆ ਜਾਂਦਾ ਹੈ, ਨਾ ਕਿ ਕਿਸੇ ਇਕੱਲੇ ਵੱਲੋਂ ਲਾਇਆ ਜਾ ਰਿਹਾ।
ਕਿਹੜੀ ਕਿਹੜੀ ਛਬੀਲ ਜਿਹੜੀ ਤੁਹਾਡੇ ਵੱਲੋਂ ਲਾਈ ਜਾਂਦੀ ਹੈ?
ਇਹ ਵੀਰ ਜੀ ਵੱਖਰੇ ਵੱਖਰੇ ਫਲੇਵਰ ਆ, ਜਿੱਦਾਂ ਰੂਹ ਅਫਜ਼ਾ ਹੋ ਗਿਆ, ਮੈਂਗੋ ਸ਼ੇਕ ਹੋ ਗਿਆ, ਜਲਜੀਰਾ ਹੋ ਗਿਆ, ਹੋਰ ਵੀ ਵੀਰ ਕਈ ਜਣੇ ਆਪਣੀ ਸੇਵਾ ਲੈ ਕੇ ਆਉਂਦੇ, ਬਨਾਨਾ ਸ਼ੇਕ, ਵੱਖੋ ਵੱਖਰੇ ਜਿੱਦਾਂ ਵੀ ਕੋਈ ਸੇਵਾ ਲੈ ਕੇ ਆ ਰਿਹਾ, ਉੱਦਾਂ ਸੇਵਾ ਚੱਲਦੀ ਹੈ।
ਪਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜਿਸ ਤਰ੍ਹਾਂ ਅੱਜ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਜਿਸ ਤਰ੍ਹਾਂ ਕਿ ਮਿੱਠੇ ਜਲ ਦੀ ਛਬੀਲ ਤੁਹਾਡੇ ਵੱਲੋਂ ਲਾਈ ਜਾਂਦੀ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਵੀਰ ਜੀ, ਅਸੀਂ ਬਹੁਤ ਹੀ ਵਡਭਾਗੇ ਹਾਂ ਜੋ ਇਸ ਘਰ ਤੇ, ਇਸ ਥਾਂ ਤੇ ਆ ਕੇ, ਇਸ ਦਰ ਤੇ ਆ ਕੇ ਸੇਵਾ ਕਰਦੇ ਆ। ਬਾਬਾ ਜੀ ਆਪ ਹੀ ਸੇਵਾ ਕਰਾਉਂਦੇ, ਤਾਂਹੀਓ ਸੇਵਾ ਹੁੰਦੀ ਹੈ। ਜੇ ਕੋਈ ਚਾਹਵੇ ਤੇ ਆਪ ਸੇਵਾ ਨਹੀਂ ਕਰ ਸਕਦਾ। ਉਹਨਾਂ ਦੀ ਕਿਰਪਾ ਫੇਰ ਹੀ ਸੇਵਾ ਹੋ ਸਕਦੀ ਹੈ, ਉੱਦਾਂ ਸੇਵਾ ਕੋਈ ਨਹੀਂ ਕਰ ਸਕਦਾ।
ਪਰ ਜਿਸ ਤਰ੍ਹਾਂ ਕਿ ਤੁਸੀਂ ਸੰਗਤਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਤੁਹਾਨੂੰ ਦੇਖ ਰਹੇ ਨੇ?
ਵੀਰ ਜੀ, ਮੈਂ ਤੇ ਸੰਗਤਾਂ ਨੂੰ ਇਹੋ ਮੈਸੇਜ ਦੇਵਾਂਗਾ ਕਿ ਆ ਕੇ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜੋ, ਨਸ਼ਿਆਂ ਨੂੰ ਤਿਆਗ ਕੇ ਆਪ ਵੀ ਸੇਵਾ ਕਰੋ, ਹੋਰਨਾਂ ਨੂੰ ਪ੍ਰੇਰਨਾ ਕਰਕੇ ਇੱਥੇ ਲੈ ਕੇ ਆਓ, ਤਾਂ ਜੋ ਵੱਧ ਤੋਂ ਵੱਧ ਗੁਰੂ ਘਰ ਦਾ ਆ ਕੇ ਸੇਵਾ ਕਰ ਸਕੀਏ।
ਉਹ ਜਿਸ ਤਰ੍ਹਾਂ ਕਿ ਸੇਵਾਦਾਰਾਂ ਨੇ ਬੜੀ ਵੱਡੀ ਗੱਲ ਕੀਤੀ ਹੈ ਕਿ ਨਸ਼ੇ ਨੂੰ ਤਿਆਗੋ ਤੇ ਆ ਕੇ ਗੁਰੂ ਘਰ ਦੇ ਨਾਲ ਜੁੜੋ ਤੇ ਆ ਕੇ ਤੇ ਸੇਵਾ ਵੀ ਕਰੋ ਤੇ ਨਤਮਸਤਕ ਵੀ ਹੋਵੋ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਕੀ ਆਖਣਾ ਹੈ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਸੇਵਾਦਾਰਾਂ ਵੱਲੋਂ ਜਾਂ ਤੁਸੀਂ ਸੰਗਤ ਵੱਲੋਂ ਰੌਣਕਾਂ ਤੁਸੀਂ ਦੇਖ ਸਕਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਮਾਲਕ ਦਾ ਸ਼ੁਕਰ ਹੈ ਜੀ, ਤੁਹਾਡੇ ਵੀਰਾਂ ਭਰਾਵਾਂ ਦੇ ਦਰਸ਼ਨ ਹੁੰਦੇ ਆ। ਇਹਨਾਂ ਦਾ ਕੋਟਨ ਕੋਟ ਧੰਨਵਾਦ ਆ। ਆਪਣੇ ਆਪ ਨੂੰ ਤੁਸੀਂ ਸਮਾਜ ਦੇ ਨਾਲ ਜੋੜੋ, ਇਹਨਾਂ ਦੀ ਸੇਵਾ ਕਰੋ ਔਰ ਆਪਣੇ ਪਰਿਵਾਰ ਨੂੰ ਸੁੱਖ ਰੱਖੋ ਮਹਾਰਾਜ ਦੇ ਆਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਓ ਅਸੀਂ ਹੋਰ ਵੀ। ਹਾਂਜੀ ਬੇਟਾ, ਕੀ ਨਾਮ ਕੀ ਆਪਣਾ?
ਦਿਲਰਾਜ ਸਿੰਘ।
ਕਿਹੜਾ ਪਿੰਡ ਕਿਹੜਾ ਜੇ?
ਫੁੱਲੜਾ।
ਤੇ ਅੱਜ ਜਿਸ ਤਰ੍ਹਾਂ ਅੱਜ chupehra sahib ਹੈ, ਕੌਣ ਕੌਣ ਆਇਆ ਪਰਿਵਾਰ ਦੇ ਵਿੱਚ ਤੁਹਾਡੇ ਨਾਲ?
ਮੰਮੀ ਕੱਲੀ।
ਤੇ ਹਰ ਹਫਤੇ ਆਉਂਦੇ ਹੋ?
ਹੂੰ।
ਤੇ ਕੀ ਆ ਕੇ ਇੱਥੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਵਧੀਆ।
ਖਾਣ ਨੂੰ ਇੱਥੇ langar ਪ੍ਰਸ਼ਾਦਾ ਮਿਲਦਾ ਹੈ?
ਹੂੰ।
ਉਹ ਜਿਸ ਤਰ੍ਹਾਂ ਕਿ ਇੱਥੇ ਛੋਟੇ ਛੋਟੇ ਬੱਚੇ ਵੀ ਇੱਥੇ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੁੰਦੇ ਨੇ ਤੇ ਗੱਲਬਾਤ ਕਰਦੇ ਆ। ਆਓ ਅਸੀਂ ਹੋਰ ਵੀ ਛੋਟੇ ਛੋਟੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਕੀ ਆਪਣਾ?
ਜਸਕੀਰਤ ਸਿੰਘ।
ਬੇਟਾ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਥਰਡ ਰੋਜ਼।
ਤੇ ਇੱਥੇ ਹਰ ਹਫਤੇ ਆਉਂਦੇ ਹੋ ਆਪਣੇ ਪਾਪਾ ਦੇ ਨਾਲ?
ਹਾਂਜੀ।
ਤੇ ਆ ਕੇ ਇੱਥੇ ਕੀ ਕਰਦੇ ਹੋ?
ਸੇਵਾ।
ਸੇਵਾ ਕਰਦੇ ਹੋ। ਕਾਹਦੀ ਸੇਵਾ ਕਰਦੇ ਹੋ?
ਭਾਂਡਿਆਂ ਦੀ।
ਇੱਥੇ ਭਾਂਡਿਆਂ ਦੀ ਸੇਵਾ ਕਰਦੇ ਹੋ। ਹਾਂਜੀ ਬੇਟਾ, ਤੁਹਾਡਾ ਕੀ ਨਾਮ ਹੈ?
ਕੀਰਤਵੀਰ ਸਿੰਘ।
ਤੁਸੀਂ ਵੀ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੇ ਆ ਕੇ ਸੇਵਾ ਕਰਦੇ ਹੋ? ਕਾਹਦੀ ਸੇਵਾ ਕਰਦੇ ਹੋ?
ਭਾਂਡਿਆਂ ਦੀ।
ਭਾਂਡਿਆਂ ਦੀ ਸੇਵਾ ਕਰ। ਹਰ ਹਰ ਹਫਤੇ ਇੱਥੇ ਆਉਂਦੇ ਰਹੋਗੇ ਤੁਸੀਂ?
ਹਾਂਜੀ।
ਜਿਸ ਤਰ੍ਹਾਂ ਕਿ ਛੋਟੇ ਛੋਟੇ ਬੱਚੇ ਕਹਿ ਰਹੇ ਨੇ ਕਿ ਇੱਥੇ ਆਪਾਂ ਹਰ ਹਫਤੇ ਆਵਾਂਗੇ ਤੇ ਆ ਕੇ ਗੁਰੂ ਘਰ ਦੇ ਨਾਲ ਜੁੜੇ ਵੀ ਰਵਾਂਗੇ ਤੇ ਨਾਲ ਅਸੀਂ ਸੇਵਾ ਵੀ ਕਰਦੇ ਰਵਾਂਗੇ। ਆਓ ਅਸੀਂ ਹੋਰ ਵੀ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ, ਅਸੀਂ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ?
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਮੇਰਾ ਨਾਮ ਜੀ ਅਨਿਲ ਵਸ਼ਿਸ਼ਟ ਬੰਟੀ ਨਾਮ ਹੈ ਜੀ ਮੇਰਾ। ਔਰ ਇਹ ਜਿਹੜਾ ਫ੍ਰੀ ਦਵਾਈਆਂ ਦਾ ਚੈੱਕਅਪ ਕੈਂਪ ਅਤੇ ਬਲੱਡ ਡੋਨੇਸ਼ਨ ਕੈਂਪ baba deep singh ji ਲੋਕ ਸੇਵਾ ਸੁਸਾਇਟੀ ਤੋਂ ਪਿਛਲੇ ਕਾਫੀ ਸਾਲਾਂ ਤੋਂ ਲਗਾਤਾਰ ਐਤਵਾਰ ਦੇ ਐਤਵਾਰ ਇਹ ਸੇਵਾ ਜਿਹੜੀ ਹੈ ਸੁਸਾਇਟੀ ਵੱਲੋਂ ਕੀਤੀ ਜਾ ਰਹੀ ਹੈ।
ਕਿਹੜੀ ਕਿਹੜੀ ਸੇਵਾ ਜਿਹੜੀ ਤੁਹਾਡੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਸੁਸਾਇਟੀ ਵੱਲੋਂ?
ਦੇਖੋ ਜੀ, ਇਸ ਕੈਂਪ ਦੇ ਵਿੱਚ ਇੱਕ ਤੇ ਜਿਸ ਤਰ੍ਹਾਂ ਬੀਪੀ, ਹੈਲਥ ਚੈੱਕਅਪ ਜਿਹੜਾ ਹੁੰਦਾ ਵਾ ਸਟਾਰਟਿੰਗ ਵਾਲਾ, ਉਹ ਚੈੱਕ ਕੀਤਾ ਜਾਂਦਾ ਵਾ ਜਿਹੜੇ ਸ਼ਰਧਾਲੂਆਂ ਦਾ। ਉਸ ਤੋਂ ਇਲਾਵਾ ਫ੍ਰੀ ਦਵਾਈਆਂ ਜਿਹੜੀਆਂ ਵਾ, ਸੁਸਾਇਟੀ ਦੇ ਵੱਲੋਂ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ। ਉਹਦੇ ਨਾਲ ਨਾਲ ਫ੍ਰੀ ਬਲੱਡ ਡੋਨੇਸ਼ਨ ਕੈਂਪ ਲਾਇਆ ਵਾ ਔਰ ਬਲੱਡ ਡੋਨੇਸ਼ਨ ਕੈਂਪ ਔਰ ਜਿਹੜੀ ਹੈ ਉਹਦੇ ਵਿੱਚ ਮੈਡੀਕਲ ਆਫੀਸਰ ਹੈ, ਫ੍ਰੀ ਐਂਬੂਲੈਂਸ ਦੀ ਸੇਵਾ ਵੀ ਨਾਲ ਲੱਗੀ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਨਾਲ ਐਂਬੂਲੈਂਸ ਲੱਗੀ ਹੈ ਫ੍ਰੀ। ਔਰ ਜਿਹੜਾ ਦਾਨੀ ਖੂਨਦਾਨ ਕਰਦਾ, ਉਹਦੇ ਵਾਸਤੇ ਜਿਹੜੀ ਰਿਫਰੈਸ਼ਮੈਂਟ ਹੈ, ਉਹਦੇ ਵਿੱਚ juice, biscuit, peanut, sandwich, banana। ਉਸ ਤੋਂ ਇਲਾਵਾ ਸੁਸਾਇਟੀ ਵੱਲੋਂ ਆਹ ਤੁਸੀਂ ਵੇਖ ਸਕਦੇ ਜੇ, ਸੁਸਾਇਟੀ ਵੱਲੋਂ ਆਹ ਸ਼ੀਲਡ ਔਰ ਨਾਲ ਇੱਕ ਸਰਟੀਫਿਕੇਟ ਜਿਹੜਾ ਵਾ ਸੁਸਾਇਟੀ ਵੱਲੋਂ ਦਿੱਤਾ ਜਾਂਦਾ। ਕੱਲ੍ਹ ਨੂੰ ਕਿਸੇ ਨੂੰ ਲੋੜ ਪਵੇ ਤੇ ਸਾਰਿਆਂ ਦੇ ਉੱਤੇ ਨੰਬਰ ਹੈ ਸਰਟੀਫਿਕੇਟ ਦੇ ਉੱਤੇ ਸੁਸਾਇਟੀ ਦੇ, ਤੇ ਉਹ ਉਸ ਨੰਬਰ ਤੇ ਕਾਲ ਕਰਕੇ ਜਿਹੜਾ ਵਾ ਆਪਣੇ ਲੋੜਵੰਦ ਨੂੰ ਕਿਸੇ ਨੂੰ ਬਲੱਡ ਦੇ ਸਕਦਾ।
ਜਿਹੜੀ ਕਿ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਐਂਬੂਲੈਂਸ ਜਿਹੜੀ ਕੋਈ ਐਮਰਜੈਂਸੀ ਜਦੋਂ ਪੈ ਜਾਂਦੀ ਹੈ ਕਿਸੇ ਵੀ ਸੰਗਤ ਦੇ ਵਿੱਚੋਂ, ਤੇ ਕੀ ਉਹਨੂੰ ਤੁਸੀਂ ਤੁਹਾਡੇ ਵੱਲੋਂ ਸੋਲੂਸ਼ਨ ਕੀਤਾ ਜਾਂਦਾ?
ਜੀ ਹਾਂ, ਐਂਬੂਲੈਂਸ ਜਿਹੜੀ ਹੈ ਕੱਲੀ ਬਲੱਡ ਡੋਨੇਸ਼ਨ ਕੈਂਪ ਵਾਸਤੇ ਨਹੀਂ ਹੈਗੀ, ਇਹ ਪੱਕੀ ਇੱਥੇ ਲੱਗੀ ਰਹਿੰਦੀ ਹੈ ਐਤਵਾਰ ਦੇ ਐਤਵਾਰ ਸਵੇਰੇ ਜਿਹੜਾ 9 ਵਜੇ ਤੋਂ ਲੈ ਕੇ ਸ਼ਾਮੀ 4 ਵਜੇ, 5 ਵਜੇ ਤੱਕ ਚੁਪਹਿਰੇ ਦੇ ਪੂਰੇ ਟਾਈਮ। ਅਗਰ ਕਿਸੇ ਮਰੀਜ਼ ਨੂੰ ਇੱਥੋਂ ਲੋੜ ਪੈ ਜਾਂਦੀ ਹੈ ਤੇ ਆਪਣੇ ਕੋਲ ਹੈ ਗੁਰੂ ਰਾਮਦਾਸ ਹਸਪੀਟਲ ਜਾਂ ਉੱਥੇ, ਜਾਂ ਫਿਰ ਸਾਡੇ ਨਾਲ ਜਿਹੜਾ ਸਿਵਲ ਹਸਪੀਟਲ ਹੈ, ਉੱਥੇ ਜਿਹੜਾ ਪੇਸ਼ੈਂਟ ਨੂੰ ਪਹੁੰਚਾਉਣ ਵਾਸਤੇ ਸੇਵਾ ਐਂਬੂਲੈਂਸ ਦੀ ਫ੍ਰੀ ਸੇਵਾ ਨਿਭਾਈ ਜਾਂਦੀ ਹੈ।
ਜਿਹੜੀ ਇਹ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ, ਕਿੰਨੇ ਸਾਲਾਂ ਤੋਂ ਨਿਭਾਈ ਜਾ ਰਹੀ ਹੈ?
ਇਹ ਜੀ ਪਿਛਲੇ ਲਗਾਤਾਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ 6, 7 7 ਸਾਲ ਤੋਂ ਸੁਸਾਇਟੀ ਜਿਹੜੀ ਹੈ ਸੇਵਾ ਨਿਭਾ ਰਹੀ ਹੈ ਜੀ।